ਤੇ ਕਿੱਡਾ ਵੱਡਾ ਸਾਡੇ ਸਤਿਗੁਰਾਂ ਨੇ ਸਾਨੂੰ ਇਹ ਉਪਦੇਸ਼ ਦਿੱਤਾ ਹੈ। ਮਾਂ ਸਾਡੀ ਝੋਲੀ ਵਿੱਚ ਪਾਈ। ਕੌਣ ਮਾਂ? ਧੰਨ ਮਾਤਾ ਸਾਹਿਬ ਕੌਰ ਜੀ, ਜਿਨ੍ਹਾਂ ਨੂੰ ਸਾਹਿਬ ਦੇਵਾਂ ਵੀ ਕਹਿੰਦੇ ਆ। ਜਦੋਂ ਭਗਤੀ ਦੇਖਦੇ ਆ, ਜਦੋਂ ਸ਼ਕਤੀ ਦੇਖਦੇ ਆ, ਜਦੋਂ ਜਪ ਤਪ ਸੰਜਮ ਦੇਖਦੇ ਆ, ਉਦੋਂ ਵੀ ਧੰਨ ਨਿਕਲਦਾ, ਤਿਨ ਧੰਨ ਜਣੇਂਦੀ ਮਾਉ। ਉਹ ਜੀਵਨ ਦਾ ਪੱਖ ਵੀ ਧੰਨ ਹੈ। ਜਦੋਂ ਖਾਲਸੇ ਨੂੰ ਸੰਭਾਲਦਾ ਦੇਖਦੇ ਆ, ਪੁੱਤਰਾਂ ਵਾਂਗੂ ਪਿਆਰ ਦਾ ਵੇਖਦੇ ਆ, ਜਦੋਂ ਉਹਨਾਂ ਦਾ ਉਹ ਪੱਖ ਵੇਖੀਦਾ, ਉਦੋਂ ਵੀ ਲੱਗਦਾ ਤਿੰਨ ਧੰਨ ਜਣੇਂਦੀ ਮਾਂ, ਇਹ ਪੱਖ ਵੀ ਧੰਨ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਤਿੰਨ ਮਹਿਲ ਨੇ, ਯਾਦ ਰੱਖਣਾ। ਸਭ ਤੋਂ ਪਹਿਲੀ ਸ਼ਾਦੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਹੁੰਦੀ ਹੈ ਮਾਤਾ ਅਜੀਤ ਕੌਰ ਦੇ ਨਾਲ, ਜਿਨ੍ਹਾਂ ਦਾ ਨਾਮ ਹੈ ਪਿਆਰ ਨਾਲ ਆਪਾਂ ਜੀਤਾਂ ਕਹਿੰਦੇ ਆ, ਮਾਤਾ ਜੀਤਾਂ ਜੀ, ਅਜੀਤ ਕੌਰ। ਗੁਰੂ ਕੇ ਲਾਹੌਰ ਬਰਾਤ ਜਾਂਦੀ ਹੈ, ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਹਨਾਂ ਦੇ ਨਾਲ ਵਿਆਹ ਹੁੰਦਾ। ਸਮਾਂ ਪੈਂਦਾ, ਸਮਾਂ ਪਾ ਕੇ ਮਾਤਾ ਜੀ ਦੀ ਕੋਲ ਕੋਈ ਔਲਾਦ ਨਹੀਂ ਹੁੰਦੀ ਤੇ ਮਾਤਾ ਜੀਤਾਂ ਜੀ ਦੇ ਕਹਿਣ ਤੇ, ਉਹਨਾਂ ਦੇ ਬਹੁਤਾ ਕਹਿਣ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆਪਣੀ ਦੂਸਰੀ ਸ਼ਾਦੀ ਕਰਦੇ ਨੇ। ਉਹ ਹੁੰਦੀ ਹੈ ਮਾਤਾ ਸੁੰਦਰ ਕੌਰ ਜੀ ਦੇ ਨਾਲ। ਤੇ ਮਾਤਾ ਸੁੰਦਰ ਕੌਰ ਜੀ ਦੀ ਕੁੱਖੋਂ ਪਟਨਾ ਸਾਹਿਬ ਦੀ, ਵਾਹਿਗੁਰੂ, ਪੌਂਟਾ ਸਾਹਿਬ ਦੀ ਧਰਤੀ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਦਾ ਜਨਮ ਹੁੰਦਾ। ਉਹ ਤੋਂ ਬਾਅਦ ਫਿਰ ਮਾਤਾ ਜੀਤਾਂ ਜੀ ਦੀ ਕੁੱਖ ਨੂੰ ਭਾਗ ਲੱਗਦੇ ਨੇ। ਫਿਰ ਤਿੰਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਔਰ ਧੰਨ ਬਾਬਾ ਫਤਿਹ ਸਿੰਘ ਜੀ, ਇਹਨਾਂ ਤਿੰਨਾਂ ਦਾ ਜਨਮ ਮਾਤਾ ਜੀਤਾਂ ਜੀ ਦੀ ਕੁੱਖੋਂ ਹੁੰਦਾ। ਵੱਡਾ ਸਾਹਿਬਜ਼ਾਦਾ ਅਜੀਤ ਸਿੰਘ ਮਾਤਾ ਸੁੰਦਰੀ ਜੀ ਦੀ ਕੁੱਖੋਂ ਤੇ ਤਿੰਨ ਸਾਹਿਬਜ਼ਾਦੇ ਮਾਤਾ ਜੀਤਾਂ ਜੀ ਦੀ ਕੁੱਖੋਂ ਪੈਦਾ ਹੁੰਦੇ ਆ। ਸਮਾਂ ਲੰਘਦਾ, ਮਾਤਾ ਜੀਤਾਂ ਜੀ ਕਿਸੇ ਝੜਪ ਦੇ ਵਿੱਚ ਲੜਦੇ ਨੇ, ਪੇਟ ਦੇ ਕੋਲ ਇੱਕ ਖੰਜਰ ਵੱਜਦੇ ਤੇ ਜਿਹੜਾ ਖੰਜਰ ਮਾਤਾ ਜੀਤਾਂ ਜੀ ਦੇ ਪੇਟ ਨੂੰ ਲੱਗਿਆ ਸੀ ਉਹਦੇ ਤੇ ਜ਼ਹਿਰ ਲੱਗਿਆ ਹੋਇਆ ਸੀ। ਉਹ ਜ਼ਹਿਰ ਵਾਲਾ ਖੰਜਰ ਵੱਜਦੇ ਤੇ ਘਟਦਾ ਘਟਦਾ ਸਰੀਰ ਹੌਲੀ ਹੌਲੀ ਮਾਤਾ ਜੀਤਾਂ ਜੀ ਅਨੰਦਪੁਰ ਸਾਹਿਬ ਰਹਿੰਦਿਆਂ ਰਹਿੰਦਿਆਂ ਗੁਰਪੁਰ ਵਾਸੀ ਹੋ ਜਾਂਦੇ ਨੇ, ਅਕਾਲ ਚਲਾਣਾ ਕਰ ਜਾਂਦੇ ਆ। ਉਹਨਾਂ ਦਿਨਾਂ ਦੇ ਵਿੱਚ ਮਾਤਾ ਜੀ ਦੇ ਭੋਗ ਤੋਂ ਬਾਅਦ ਸਮਾਂ ਪਾ ਕੇ ਮਾਤਾ ਜਸ ਦੇ ਪਿਤਾ ਰਾਮੂ ਬਸੀ ਆਪਣੀ ਧੀ ਦਾ ਰਿਸ਼ਤਾ ਲੈ ਕੇ ਆਉਂਦੇ ਨੇ ਸਾਹਿਬ ਦੇਵਾਂ ਦਾ। ਉਮਰ ਬਹੁਤ ਛੋਟੀ ਹੈ, ਸਰੀਰਕ ਉਮਰ ਦਾ ਬਹੁਤ ਫਾਸਲਾ ਸੀ। ਤੇ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਕਹਿੰਦੇ ਸਾਡੇ ਚਾਰ ਸਾਹਿਬਜ਼ਾਦੇ ਨੇ, ਅਸੀਂ ਗ੍ਰਸਤ ਮਾਰਗ ਵਿੱਚ ਤੇ ਨਹੀਂ ਜਾਣਾ, ਬਾਕੀ ਉਮਰ ਦਾ ਬਹੁਤ ਫਾਸਲਾ ਹੈ, ਇਹ ਸ਼ਾਦੀ ਹੋ ਨਹੀਂ ਸਕਦੀ। ਮਹਾਰਾਜ ਨੇ ਜਵਾਬ ਦਿੱਤਾ।
ਪਰ ਮਾਤਾ ਸਾਹਿਬ ਕੌਰ ਜੀ ਨੇ ਕਿਹਾ, ਕੋਈ ਗੱਲ ਨਹੀਂ, ਸਰੀਰ ਦਾ ਰਿਸ਼ਤਾ ਨਾ ਸਹੀ, ਆਤਮਿਕ ਤੇ ਹੈ ਹੀ ਏ। ਮੈਂ ਆਤਮਿਕ ਤੌਰ ਤੇ ਤੁਹਾਨੂੰ ਆਪਣਾ ਪਤੀ ਮੰਨਿਆ ਤੇ ਸਦਾ ਤੁਹਾਡਾ ਸਤਿਕਾਰ ਇੱਕ ਪਤੀ ਦੇ ਪੱਖ ਤੋਂ ਕੀਤਾ, ਤੇ ਮੈਂ ਕਿਸੇ ਹੋਰ ਨਾਲ ਸ਼ਾਦੀ ਦਾ ਸੋਚ ਵੀ ਨਹੀਂ ਸਕਦੀ। ਫਿਰ ਬਹੁਤਾ ਕਹਿਣ ਤੇ, ਪਰਿਵਾਰ ਦੀਆਂ ਬਹੁਤੀਆਂ ਬੇਨਤੀਆਂ ਕਰਨ ਤੇ ਫਿਰ ਇੱਕ ਸ਼ਰਤ ਰੱਖੀ ਸੀ। ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਸਾਡੇ ਚਾਰ ਸਾਹਿਬਜ਼ਾਦੇ ਨੇ, ਪੰਜਵਾਂ ਹੋਏਗਾ ਨਹੀਂ ਸਰੀਰਕ ਤੌਰ ਤੇ, ਪਰ ਇਹ ਵੀ ਗੱਲ ਨਾਲ ਕਹਿੰਦੇ ਆ, ਇੱਕ ਐਸਾ ਸਾਹਿਬਜ਼ਾਦਾ ਤੁਹਾਡੀ ਝੋਲੀ ਵਿੱਚ ਪਾ ਕੇ ਜਾਵਾਂਗੇ, ਦੁਨੀਆ ਯਾਦ ਰੱਖੇਗੀ, ਸਮਾਂ ਆਏਗਾ। ਸੱਚੇ ਪਾਤਸ਼ਾਹ ਜੀ ਦੀ ਸ਼ਾਦੀ ਮਾਤਾ ਸਾਹਿਬ ਕੌਰ ਜੀ ਦੇ ਨਾਲ ਹੋਈ ਤੇ ਉਦੋਂ ਬਾਅਦ ਮਾਤਾ ਜੀਤਾਂ ਜੀ ਦੇ ਜਾਣ ਤੋਂ ਬਾਅਦ ਫਿਰ ਇਹਨਾਂ ਦੋਨਾਂ ਮਾਤਾਵਾਂ ਨੇ, ਮਾਤਾ ਸੁੰਦਰੀ ਤੇ ਮਾਤਾ ਜੀਤਾਂ ਜੀ ਨੇ ਪਰਿਵਾਰ ਪਾਲਿਆ ਔਰ ਸੰਭਾਲਿਆ ਤੇ ਇਹਨਾਂ ਦੇ ਸਿਰ ਤੇ ਹੱਥ ਰੱਖਿਆ ਮਾਤਾ ਗੁਜਰੀ ਜੀ ਨੇ, ਸੱਸ ਨੇ। ਸਮਾਂ ਲੰਘਦਾ ਗਿਆ। ਜਿੱਦਣ ਅਨੰਦਪੁਰ ਸਾਹਿਬ ਦਾ ਘੇਰਾ ਪੈਂਦਾ, 9 ਮਹੀਨਿਆਂ ਦਾ ਘੇਰਾ ਪੈਂਦਾ, ਉਦੋਂ ਵੀ ਬੜੀ ਦਲੇਰੀ ਦੇ ਨਾਲ, ਬੜੀ ਹਿੰਮਤ ਦੇ ਨਾਲ ਮਾਤਾ ਸਾਹਿਬ ਕੌਰ ਜੀ ਅੱਗੇ ਆ ਕੇ ਆਪਣੀ ਸੇਵਾ ਕਰਦੇ ਆ। ਸੱਚੇ ਪਾਤਸ਼ਾਹ ਜੀ ਉਹਨਾਂ ਵਿੱਚ ਗੁਣ ਵੇਖਦੇ ਨੇ ਅੱਗੇ ਲੱਗਣ ਦਾ, ਆਗੂ ਬਣਨ ਦਾ। ਇੱਥੇ ਮੈਂ ਰੁਕ ਕੇ ਬੇਨਤੀ ਕਰਦਾ, ਹਰੇਕ ਬੰਦੇ ਵਿੱਚ ਕੋਈ ਨਾ ਕੋਈ ਕੁਆਲਿਟੀ ਹੁੰਦੀ ਹੈ, ਹਰ ਬੰਦਾ ਅੱਗੇ ਨਹੀਂ ਲੱਗ ਸਕਦਾ। ਕੋਈ ਗੁਣ ਹੁੰਦੇ ਨੇ, ਕੋਈ ਕ੍ਰੈਡੀਬਿਲਟੀ ਹੁੰਦੀ ਏ, ਕੁਝ ਪ੍ਰਮੁੱਖ ਸ਼ਖਸੀਅਤਾਂ ਹੁੰਦੀਆਂ ਨੇ, ਚੁਣੀਆਂ ਜਾਂਦੀਆਂ ਨੇ ਜਿਹੜੀਆਂ ਮੁਖੀ ਦੇ ਥਾਵੇਂ ਖੜਦੀਆਂ ਨੇ। ਕਿਸੇ ਸੰਸਥਾ ਦਾ ਮੁਖੀ ਬਣਨਾ ਕੋਈ ਖੇਡ ਨਹੀਂ ਹੁੰਦੀ, ਉਹਦੇ ਵਾਸਤੇ ਗੁਣ ਚਾਹੀਦੇ ਆ। ਜਿਹਨੂੰ ਮਹਾਰਾਜ ਕਹਿੰਦੇ ਨੇ ਪੰਚ ਪਰਵਾਨ, ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਇਹਨਾਂ ਦੇ ਅਰਥ ਇਹ ਵੀ ਨੇ ਵੀ ਜਿਹਨੇ ਪੰਜਾਂ ਤੇ ਕੰਟਰੋਲ ਕਰ ਲਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ, ਉਹ ਪ੍ਰਧਾਨ ਬਣਨ ਦੇ ਯੋਗ ਬਣ ਜਾਂਦਾ ਹੈ। ਯੋਗਤਾ ਉੱਥੋਂ ਹੀ ਆਉਂਦੀ ਹੈ ਨਾ ਬਾਅਦ ਵਿੱਚ, ਜਿਹਨੇ ਪੰਜੇ ਕੰਟਰੋਲ ਕੀਤੇ, ਪੰਚ ਪਰਵਾਨ, ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ, ਦਰਗਾਹ ਵਿੱਚ ਫਿਰ ਉਹ ਪੰਚ ਪ੍ਰਧਾਨੀ ਇੱਕ ਵੱਖਰਾ ਵਿਸ਼ਾ ਆ ਜਾਂਦਾ, ਉਹ ਅੱਗੇ ਲੱਗਦਾ, ਆਗੂ ਬਣਦਾ। ਤੇ ਉਸ ਸਮੇਂ ਮਾਤਾ ਸਾਹਿਬ ਕੌਰ ਜੀ ਦੀ ਕ੍ਰੈਡੀਬਿਲਟੀ ਸੀ, ਉਹਨਾਂ ਨੇ ਅੱਗੇ ਆ ਕੇ ਸਾਰੀ ਸੇਵਾ ਕੀਤੀ, ਬਹੁਤ ਪਿਆਰ ਦੇ ਨਾਲ ਸੇਵਾ ਕੀਤੀ ਤੇ ਸੱਚੇ ਪਾਤਸ਼ਾਹ ਇੱਕ ਗੁਣ ਵੇਂਹਦੇ ਨੇ ਅੱਗੇ ਲੱਗਣ ਦਾ। ਸਮਾਂ ਲੰਘਿਆ, ਘੇਰਾ ਟੁੱਟਿਆ ਅਨੰਦਪੁਰ ਸਾਹਿਬ ਤੋਂ। 6 ਪੋਹ ਦੀ ਰਾਤ ਨੂੰ ਕਿਲ੍ਹਾ ਛੱਡਦੇ ਨੇ, 7 ਪੋਹ ਦੀ ਸਵੇਰ ਸੀ। ਸਰਸਾ ਦੇ ਕੰਢੇ ਤੇ ਜਿੱਦਣ ਪਰਿਵਾਰ ਵਿਛੜਦਾ, ਇਤਿਹਾਸ ਬਹੁਤ ਲੰਮਾ, ਮੈਂ ਸੰਖੇਪ 'ਚ ਬੇਨਤੀ ਕਰਦਾ, ਸਮਾਂ ਸੀਮਤ ਹੈ। 7 ਪੋਹ ਨੂੰ ਜਦੋਂ ਪਰਿਵਾਰ ਵਿਛੜਦਾ, ਉਦੋਂ ਫਿਰ 3 ਹਿੱਸਿਆਂ ਵਿੱਚ ਇਹ ਪਰਿਵਾਰ ਵੰਡਿਆ ਜਾਂਦਾ। ਐਸਾ ਸਮਾਂ ਨਾ ਗੋਬਿੰਦ ਸਿੰਘ ਤੇ ਆਣ ਸਕਿਆ ਕਿ ਘੋੜਾ ਕਿਸੇ ਪਾਸੇ ਤੇ ਜੋੜਾ ਕਿਸੇ ਪਾਸੇ। ਅੱਜ 3 ਹਿੱਸਿਆਂ ਵਿੱਚ ਗਿਆ ਪਰਿਵਾਰ ਵੰਡਿਆ, ਥੋੜਾ ਕਿਸੇ ਪਾਸੇ ਤੇ ਥੋੜਾ ਕਿਸੇ ਪਾਸੇ।
ਕਹਿਣ ਦਾ ਭਾਵ ਕੀ ਹੈ? ਸਣੇ ਗੁਰੂ ਗੋਬਿੰਦ ਸਿੰਘ ਤੇ ਵੱਡੇ ਸਾਹਿਬਜ਼ਾਦੇ 40 ਦਾ ਜਥਾ ਇਹ ਸ਼੍ਰੀ ਚਮਕੌਰ ਸਾਹਿਬ ਵੱਲ ਕੋਟਲਾ ਨਿਹੰਗ ਖਾਂ ਦੇ ਉਧਰ ਦੀ ਗਿਆ ਸੀ। ਛੋਟੇ ਲਾਲ ਮਾਤਾ ਸਾਹਿਬ ਵਾਹਿਗੁਰੂ ਮਾਤਾ ਗੁਜਰੀ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਇਹ ਤਿੰਨਾਂ ਦਾ ਜਥਾ ਸਰਹੰਦ ਵੱਲ ਨੂੰ ਜਾਂਦਾ ਹੈ। ਤੇ ਬਾਕੀ ਦੇ ਜਿਹੜੇ ਟਹਿਲਣਾ ਸੀ ਗੁਰੂ ਘਰ ਦੀਆਂ, ਜਿਨ੍ਹਾਂ ਨੂੰ ਸੇਵਾਦਾਰਨੀ ਆਪਾਂ ਕਹਿ ਦਿੰਦੇ ਆ, ਗੁਰੂ ਕੇ ਮਹਿਲ, ਉਹਨਾਂ ਦੀਆਂ ਟਹਿਲਣਾ, 5-7 ਬੀਬੀਆਂ ਟਹਿਲਣਾ, ਤੇ ਅੱਗੇ ਜਥੇਦਾਰ ਲਾਇਆ ਸੀ ਭਾਈ ਮਨੀ ਸਿੰਘ ਸਾਹਿਬ ਨੂੰ। ਤੇ ਇਹ ਦੋ ਗੁਰੂ ਕੇ ਮਹਿਲ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ, ਇਹ ਦਿੱਲੀ ਜਾ ਕੇ ਆਪਣਾ ਉਤਾਰਾ ਕਰਦੇ ਨੇ। ਮੈਂ ਫੇਰ ਕਹਿਣਾ, ਇਤਿਹਾਸ ਬਹੁਤ ਲੰਮਾ ਹੋਇਆ। 8 ਪੋਹ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਏ, 13 ਪੋਹ ਨੂੰ ਛੋਟਿਆਂ ਦੀ ਸ਼ਹੀਦੀ ਹੁੰਦੀ ਏ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਹੁੰਦੀ ਏ। ਤੇ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਬਹੁਤ ਲੰਮਾ ਪੈਂਡਾ ਕਰਦੇ ਆ। ਰਾਏਕੋਟ ਦੀ ਧਰਤੀ ਤੇ ਆ ਕੇ ਗੁਰੂ ਗੋਬਿੰਦ ਸਿੰਘ ਨੂੰ ਉਹਨਾਂ ਦੇ ਸਾਰੇ ਪਰਿਵਾਰ ਦੀ ਦਾਸਤਾਨ ਦਾ ਪਤਾ ਲੱਗਦਾ। ਦੀਨੇ ਕਾਂਗੜ ਦੀ ਧਰਤੀ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜ਼ਫਰਨਾਮਾ ਲਿਖਦੇ ਆ। ਕਈ ਪਿੰਡਾਂ ਵਿੱਚੋਂ ਦੀ ਹੁੰਦੇ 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 ਸੱਚੇ ਪਾਤਸ਼ਾਹ ਤੁਹਾਡੇ ਇੱਥੇ ਆਪਣੇ ਇਲਾਕੇ ਵਿੱਚ ਵਿਚਰਦੇ ਨੇ। ਮੁਕਤਸਰ ਸਾਹਿਬ ਖਿਦਰਾਣੇ ਦੀ ਢਾਬ ਦਾ ਜੰਗ ਹੁੰਦਾ ਹੈ, ਉੱਥੋਂ ਚੱਲਦੇ ਚੱਲਦੇ ਬਠਿੰਡੇ ਵਿੱਚੋਂ ਦੀ ਹੁੰਦੇ ਹੁੰਦੇ ਸੱਚੇ ਪਾਤਸ਼ਾਹ ਪਹੁੰਚੇ ਸੀ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੇ, ਜਿੱਥੇ ਦਮ ਲਿਆ, ਕਮਰ ਕਸਾ ਖੋਲਿਆ ਆਪਣਾ ਜੰਗਾਂ ਦਾ। ਮਹਾਰਾਜ ਕਹਿੰਦੇ ਹੁਣ ਜੰਗ ਨਹੀਂ ਕਰਨਾ, ਹੁਣ ਦਮ ਲੈਣਾ। ਦਮ ਦਮਾ ਸਾਹਿਬ ਬਣਿਆ। ਸੱਚੇ ਪਾਤਸ਼ਾਹ ਉਧਰ ਰਾਜਸਥਾਨ ਵੀ ਜਾਂਦੇ ਨੇ, ਹੋਰ ਵੀ ਆਸੇ-ਪਾਸੇ ਮਾਹੌਲ ਵੇਂਹਦੇ ਨੇ। ਤੇ ਫੇਰ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਸੀ ਸਰਬੱਤ ਖਾਲਸੇ ਦਾ। ਦਮਦਮਾ ਸਾਹਿਬ ਦੀ ਧਰਤੀ ਤੇ ਸਰਬੱਤ ਖਾਲਸਾ ਹੋਇਆ ਸੀ। ਗੁਪਤ ਤੌਰ ਤੇ ਚਿੱਠੀਆਂ ਕੱਢੀਆਂ ਸੀ ਸੱਚੇ ਪਾਤਸ਼ਾਹ ਜੀ ਨੇ ਵੀ ਜਿੰਨੇ ਜਿੰਨੇ ਸਿੰਘ ਨੇ ਜਿੱਥੇ ਜਿੱਥੇ ਵੀ ਹੈ ਨੇ ਸਰਬੱਤ ਖਾਲਸਾ ਹੋਣਾ ਤੇ ਆਓ ਬਹਿ ਕੇ ਕੁਝ ਗੁਰਮਤਿ ਦੀਆਂ ਵਿਚਾਰਾਂ ਕਰਦੇ ਹਾਂ, ਸਾਰੀ ਕੌਮ ਨੂੰ ਸੰਦੇਸ਼ ਦੇਵਾਂਗੇ ਵੀ ਇਵੇਂ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਮਾਤਾ ਵੀ ਸ਼ਹੀਦ ਹੋ ਗਏ। ਤੇ ਇੱਕ ਚਿੱਠੀ ਜਾਂਦੀ ਹੈ ਭਾਈ ਮਨੀ ਸਿੰਘ ਹੋਣਾਂ ਤੱਕ ਦਿੱਲੀ ਦੇ ਵਿੱਚ। ਤੇ ਜਦੋਂ ਦਿੱਲੀ ਜਾਂਦੀ ਹੈ ਚਿੱਠੀ, ਮਾਤਾ ਸੁੰਦਰ ਕੌਰ ਜੀ ਪੜ੍ਹਦੇ ਆ, ਮਾਤਾ ਸਾਹਿਬ ਕੌਰ ਜੀ ਪੜ੍ਹਦੇ ਆ ਚਿੱਠੀ ਨੂੰ, ਤੇ ਮਨ ਵਿੱਚ ਬੜਾ ਚਾਅ ਆਉਂਦਾ। ਮਾਤਾ ਸੁੰਦਰੀ ਜੀ ਕਹਿੰਦੇ ਨੇ ਬੜੇ ਲੰਮੇ ਸਮੇਂ ਬਾਅਦ ਆਪਾਂ ਆਪਣੇ ਬੱਚਿਆਂ ਨੂੰ ਮਿਲਾਂਗੇ, ਕਿਉਂਕਿ ਪਤਾ ਨਹੀਂ ਉਸ ਸਮੇਂ ਤੱਕ ਵੀ ਚਾਰ ਜਾਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਮਾਂ ਗੁਜਰੀ ਸ਼ਹੀਦ ਹੋ ਗਏ, ਮਾਤਾਵਾਂ ਨੂੰ ਨਹੀਂ ਸੀ ਪਤਾ। ਉਹ ਤੇ ਆਪਣੇ ਮਨ ਦੇ ਖਿਆਲ ਬਣਾਉਂਦੀਆਂ ਸੀ, ਢਾਉਂਦੀਆਂ ਸੀ। ਚਿੱਠੀ ਜਾਂਦੀ ਹੈ ਵੀ ਸਰਬੱਤ ਖਾਲਸਾ ਹੈ, ਸਭ ਨੂੰ ਸੱਦਿਆ। ਤੇ ਮਾਤਾ ਸਾਹਿਬ ਕੌਰ ਸੋਚਦੇ ਨੇ ਵੀ ਹਾਂ ਉੱਥੇ ਚਾਰ ਸਾਹਿਬਜ਼ਾਦੇ ਵੀ ਆਏ ਹੋਣਗੇ, ਮਾਤਾ ਗੁਜਰੀ ਜੀ ਵੀ ਆਏ ਹੋਣਗੇ, ਕਿਉਂਕਿ ਅਨੰਦਪੁਰ ਸਾਹਿਬ ਤੋਂ ਬਾਅਦ ਪਰਿਵਾਰ ਵਿਛੋੜੇ ਤੋਂ ਬਾਅਦ ਤੇ ਕਦੇ ਮੇਲ ਹੀ ਨਹੀਂ ਸੀ ਹੋਇਆ।
ਜਦੋਂ ਚੱਲਦੇ ਨੇ, ਚੱਲਦੇ ਚੱਲਦੇ ਮਾਤਾ ਸਾਹਿਬ ਕੌਰ ਜੀ ਆਪਣੀ ਔਲਾਦ ਵਾਸਤੇ ਘਿਓ ਦੀ, ਸ਼ੱਕਰ ਦੀ ਚੂਰੀ ਬਣਾਉਂਦੇ ਨੇ, ਜਿਵੇਂ ਮਾਂ ਆਪਣੇ ਬੱਚੇ ਲਈ ਚੂਰੀ ਬਣਾਉਂਦੀ ਹੈ। ਮਾਤਾ ਸਾਹਿਬ ਕੌਰ ਜੀ ਨੇ ਆਪਣੇ ਬੱਚਿਆਂ ਲਈ ਪ੍ਰਸ਼ਾਦ ਬਣਾਇਆ। ਮਾਤਾ ਸੁੰਦਰੀ ਜੀ ਨੇ ਆਪਣੇ ਪੁੱਤਰਾਂ ਲਈ ਬਸਤਰ ਬਣਾਏ। ਕਿੰਨੇ ਲੰਮੇ ਟਾਈਮ ਬਾਅਦ ਮਿਲਣਾ ਆਪਣੇ ਬੱਚਿਆਂ ਨੂੰ, ਨਵੇਂ ਕੱਪੜੇ ਪਵਾਵਾਂਗੀਆਂ, ਆਪਣੇ ਹੱਥੀਂ ਪ੍ਰਸ਼ਾਦਾ ਛਕਾਵਾਂਗੀਆਂ। ਮਾਵਾਂ ਦਾ ਚਾਅ ਹੁੰਦਾ। ਜਿਵੇਂ ਅੱਜ ਕੱਲ੍ਹ ਵੀ ਤੁਹਾਡੇ ਜੇ ਬੱਚੇ ਨੇ ਬਾਹਰੋਂ ਆਉਣਾ ਹੋਵੇ ਤੇ ਮਾਂ ਕੁਛ ਨਾ ਕੁਛ ਬਣਾ ਕੇ ਰੱਖਦੀ, ਮੇਰੇ ਪੁੱਤਰ ਨੇ ਆਉਣਾ। ਕਹਿੰਦੇ ਨੇ ਜਦੋਂ ਸਮਾਂ ਲੰਘਿਆ, ਵਾਪਸ ਆ ਰਹੇ ਨੇ ਦਿੱਲੀ ਤੋਂ ਦਮਦਮਾ ਸਾਹਿਬ, ਬਹੁਤ ਵੱਡਾ ਹਜੂਮ ਸੀ, ਬਹੁਤ ਵੱਡਾ ਇਕੱਠ ਸੀ। ਮਾਤਾਵਾਂ ਨੇ ਕਦੇ ਸੱਜੇ ਵੇਖਿਆ, ਕਦੇ ਖੱਬੇ ਵੇਖਿਆ, ਕਦੇ ਉਧਰ ਵੇਖਦੇ ਨੇ, ਕਦੇ ਉਧਰ ਵੇਖਦੇ ਆ। ਤੇ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ, ਤੁਹਾਡੀਆਂ ਅੱਖਾਂ ਵਿੱਚ ਕਿਸੇ ਦੀ ਤਲਾਸ਼ ਹੈ, ਕਿਹਨੂੰ ਲੱਭਦੇ ਹੋ? ਕਲਗੀਧਰ ਜੀ ਨੇ ਪੁੱਛਿਆ, ਤੁਹਾਡੀਆਂ ਅੱਖਾਂ ਵਿੱਚ ਕਿਸੇ ਨਾ ਕਿਸੇ ਦੀ ਤਲਾਸ਼ ਹੈ, ਕਿਹਨੂੰ ਲੱਭਦੇ ਹੋ? ਮਾਤਾ ਸਾਹਿਬ ਕੌਰ ਜੀ ਕਹਿਣ ਲੱਗੇ, ਆਪਣੀ ਔਲਾਦ ਨੂੰ ਲੱਭਦੀ ਆਂ। ਸਾਰੀ ਸੰਗਤ ਵੇਖਦੀ ਦਿਸਦੀ ਏ ਸਾਨੂੰ, ਪਰ ਸਾਡੇ ਸਾਹਿਬਜ਼ਾਦੇ ਕਿੱਥੇ ਆ? ਅਜੀਤ ਸਿੰਘ ਕਿੱਥੇ ਆ? ਜੁਝਾਰ ਸਿੰਘ ਕਿੱਥੇ ਆ? ਜੋਰਾਵਰ ਸਿੰਘ ਕਿੱਥੇ ਨੇ? ਫਤਿਹ ਸਿੰਘ, ਸਾਡੀ ਮਾਂ ਸੱਸ, ਸਾਡੀ ਮਾਂ ਗੁਜਰੀ ਕਿੱਥੇ ਆ? ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਨੇ ਠੰਡਾ ਹੌਕਾ ਲਿਆ ਤੇ ਕਹਿੰਦੇ ਬੈਠੋ। ਬਿਠਾਇਆ ਆਪਣੇ ਸਾਹਮਣੇ। ਫਿਰ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਨੇ ਸਾਰੀ ਵਾਰਤਾ ਸੁਣਾਈ, ਪਰਿਵਾਰ ਵਿਛੋੜੇ ਤੋਂ ਲੈ ਕੇ ਚਮਕੌਰ ਸਾਹਿਬ ਦਾ ਸਾਕਾ, ਫਤਿਹਗੜ੍ਹ ਸਾਹਿਬ ਸਰਹੰਦ ਦਾ ਸਾਕਾ, ਸਾਰੀ ਵਾਰਤਾ ਸੁਣਾਈ। ਸਾਰੀ ਸੰਗਤ ਰੋਈ, ਮਾਤਾ ਸਾਹਿਬ ਕੌਰ ਵੀ ਵਿੱਚ ਬੈਠੀ ਰੋਂਦੀ। ਮੈਂ ਤੇ ਨਿੱਕੇ ਨਿੱਕੇ ਵੇਖੇ ਸੀ, ਸ਼ਹੀਦੀਆਂ ਵੀ ਪਾ ਗਏ, ਨਿੱਕੀਆਂ ਜਿੰਦਾਂ ਨੇ ਵੱਡੇ ਸਾਕੇ ਵੀ ਕੀਤੇ, ਰੋਂਦੀਆਂ ਨੇ ਮਾਤਾ, ਵਿਰਲਾਪ ਕਰਦੀਆਂ ਨੇ। ਤੇ ਮਾਤਾ ਸੁੰਦਰੀ ਜੀ ਨੂੰ ਸੱਚੇ ਪਾਤਸ਼ਾਹ ਨੇ ਕਿਹਾ, ਕੋਈ ਗੱਲ ਨਹੀਂ, ਤੁਹਾਡੇ ਉੱਤੇ ਮਾਣ ਹੈ ਅਜੀਤ ਸਿੰਘ ਦਾ, ਤੁਹਾਡੀ ਕੁੱਖੋਂ ਅਜੀਤ ਸਿੰਘ ਪੈਦਾ ਹੋਇਆ, ਇੱਕ ਸ਼ਹੀਦ ਦੀ ਮਾਂ ਬਣ ਗਈ, ਮਾਣ ਹੈ ਦੁਨੀਆ ਤੇ। ਤੇ ਮਾਤਾ ਸਾਹਿਬ ਕੌਰ ਵੇਂਹਦੀ ਕਹਿੰਦੀ, ਮੇਰੀ ਤੇ ਔਲਾਦ ਵੀ ਕੋਈ ਨਹੀਂ, ਮੈਂ ਕਾਹਦਾ ਮਾਣ ਕਰਾਂ? ਨਾ ਬੱਚਾ ਨਾ ਔਲਾਦ, ਚਾਰਾਂ ਨੂੰ ਮੈਂ ਆਪਣੇ ਜਾਣਿਆ, ਪਰ ਮੈਂ ਕੀ ਕਰਾਂ? ਫਿਰ ਉਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਸੀ। ਮਹਾਰਾਜ ਨੇ ਕਿਹਾ, ਇਨ ਪੁੱਤਰਨ ਕੇ ਸੀਸ ਪਰ, ਬੋਲੋ ਜੀ, ਇਨ ਪੁੱਤਰਨ ਕੇ, ਬੋਲੋ ਸੰਗਤੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਤੇ ਉੱਥੇ ਬੈਠਾ ਕੌਣ ਸੀ ਭਲਾ? ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਸੱਚੇ ਪਾਤਸ਼ਾਹ ਇਹ ਬਚਨ ਕਰਦੇ, ਉਦੋਂ ਕੌਣ ਬੈਠਾ ਸੀ? ਸਾਡੇ ਵੱਡੇ ਵਡੇਰੇ ਬੈਠੇ ਹੋਣਗੇ, ਸਾਡੇ ਦਾਦਿਆਂ ਦੇ ਦਾਦੇ ਹੀ ਬੈਠੇ ਹੋਣਗੇ। ਕੌਣ ਬੈਠਾ ਸੀ ਉਦੋਂ? ਪੱਗਾਂ ਵਾਲੇ ਬੈਠੇ ਸੀ, ਗਾਤਰਿਆਂ ਵਾਲੇ ਬੈਠੇ ਸੀ, ਸਿੱਖ ਬੈਠੇ ਸੀ, ਪੰਜਾਬੀ ਬੈਠੇ ਸੀ, ਮਲਵਈ ਬੈਠੇ ਸੀ।
ਮਾਝੇ ਦੇ ਸਿੱਖ ਬੈਠੇ ਸੀ, ਦੁਆਬੇ ਦੇ ਸਿੱਖ ਬੈਠੇ ਸੀ, ਰਾਜਸਥਾਨ ਦੀ ਸੰਗਤ ਬੈਠੀ ਹੈ, ਦਿੱਲੀ ਦੀ ਸੰਗਤ ਬੈਠੀ ਹੈ। ਤੇ ਕਲਗੀਧਰ ਜੀ ਨੇ ਇਦਾਂ ਸਭ ਵੱਲ ਉਂਗਲ ਕਰਕੇ ਕਿਹਾ ਸੀ, ਇਹਨਾਂ ਤੋਂ ਵਾਰੇ ਨੇ ਮੈਂ ਆਪਣੇ ਲਾਲ, ਆ ਖਾਲਸੇ ਤੋਂ ਵਾਰੇ ਨੇ ਮੈਂ ਆਪਣੇ ਲਾਲ। ਤੇ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਸਾਹਿਬ ਕੌਰ ਉਦਾਸ ਨਾ ਹੋ, ਮਨ ਹੌਲਾ ਨਾ ਕਰ। ਕਿਉਂ? ਜਿਹੜਾ ਪੁੱਤਰ ਅੱਜ ਤੇਰੀ ਝੋਲੀ 'ਚ ਪਾਉਣ ਲੱਗਿਆ, ਸਦਾ ਤੂੰ ਉਹਦੀ ਮਾਂ ਬਣ ਕੇ ਰਹਿਣਾ ਤੇ ਤੇਰਾ ਪੁੱਤ ਜੁਗੋ ਜੁਗ ਅਟਲ ਹੈ। ਕਹਿੰਦੇ ਉਹ ਕੌਣ? ਸੱਚੇ ਪਾਤਸ਼ਾਹ ਜੀ ਨੇ ਫਿਰ ਉੱਥੇ ਬਚਨ ਕੀਤਾ ਸੀ, ਅੱਜ ਤੋਂ ਬਾਅਦ ਖਾਲਸੇ ਦੀ ਜੇ ਕੋਈ ਮਾਤਾ ਹੋਏਗੀ ਤੇ ਉਹ ਮਾਤਾ ਸਾਹਿਬ ਦੇਵਾਂ ਜੀ ਹੋਣਗੇ, ਮਾਤਾ ਸਾਹਿਬ ਕੌਰ ਹੋਏਗੀ। ਆਖੋ ਸਤਨਾਮ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਅੱਜ ਤੋਂ ਬਾਅਦ ਜੇ ਖਾਲਸੇ ਦੀ ਮਾਂ ਤੇ ਮਾਤਾ ਸਾਹਿਬ ਕੌਰ ਹੈ, ਤੇ ਅੱਜ ਵੀ ਕਿਸੇ ਵੀ ਸਥਾਨ ਤੇ ਕਿਸੇ ਵੀ ਸੰਸਥਾ ਵਿੱਚ ਕੋਈ ਵੀ ਪੰਜ ਪਿਆਰੇ ਜਦੋਂ ਅੰਮ੍ਰਿਤ ਛਕਾਉਂਦੇ ਆ ਤੇ ਉਹ ਇਹ ਗੱਲ ਕਹਿੰਦੇ ਨੇ, ਤੁਹਾਡੇ ਪਿਤਾ ਦਾ ਨਾਮ ਹੈ ਗੁਰੂ ਗੋਬਿੰਦ ਸਿੰਘ, ਤੁਹਾਡੀ ਮਾਤਾ ਦਾ ਨਾਮ ਹੈ ਮਾਤਾ ਸਾਹਿਬ ਕੌਰ, ਵਾਸੀਓ ਸ਼੍ਰੀ ਅਨੰਦਪੁਰ ਸਾਹਿਬ ਦੇ। ਤੇ ਯਾਦ ਰੱਖਣਾ, ਤੁਹਾਡੇ ਨਾਨਕੇ ਨੇ ਗੁਰੂ ਕੇ ਲਾਹੌਰ। ਇਹ ਪਰਿਵਾਰ ਦਾ ਬਿਊਰਾ ਦਿੱਤਾ ਜਾਂਦਾ, ਪੰਜ ਪਿਆਰੇ ਅੱਜ ਵੀ ਇਹ ਬਿਊਰਾ ਦਿੰਦੇ ਆ। ਤੇ ਮੈਂ ਬੇਨਤੀ ਕਰਨਾ, ਇੱਕ ਤੇ ਸਾਡੀ ਮਾਂ ਉਹ ਹੈ ਜਿਹਦੀ ਕੁੱਖੋਂ ਅਸੀਂ ਆਏ ਆ, ਤੇ ਇੱਕ ਸਾਡੀ ਮਾਂ ਆ ਹੈ ਮਾਤਾ ਸਾਹਿਬ ਕੌਰ, ਜਿਹਦੇ ਨਾਲ ਸਾਡਾ ਜਜ਼ਬਾਤਾਂ ਦਾ ਰਿਸ਼ਤਾ ਹੈ, ਸਾਡੀ ਅੰਦਰ ਦੀ ਰੂਹ ਦੀ ਆਵਾਜ਼ ਨੇ ਮਾਤਾ ਜੀ, ਸਾਡੇ ਅੰਦਰ ਦਾ ਰਿਸ਼ਤਾ ਹੈ, ਮਨ ਦਾ ਰਿਸ਼ਤਾ ਹੈ। ਤੇ ਮੈਂ ਇੱਕ ਵਾਰੀ ਮੈਡਮ ਦਲੀਪ ਕੌਰ ਟਿਵਾਣਾ ਦੀ ਗੱਲ ਪੜ੍ਹੀ ਸੀ, ਉਹਨਾਂ ਨੇ ਲਿਖਿਆ, ਕਹਿੰਦੇ ਕਈ ਵਾਰ ਖੂਨ ਦੇ ਰਿਸ਼ਤਿਆਂ ਦੇ ਨਾਲੋਂ ਰੂਹਾਂ ਦੇ ਰਿਸ਼ਤੇ ਵਧੇਰੇ ਹੰਢਣਸਾਰ ਹੁੰਦੇ ਨੇ। ਮਤਲਬ ਕੀ ਹੋ ਸਕਦਾ ਕਿਤੇ ਨਾ ਕਿਤੇ ਜਾ ਕੇ ਤੈਨੂੰ ਤੇਰਾ ਦੋਸਤ ਧੋਖਾ ਦੇ ਜਾਵੇ, ਹੋ ਸਕਦਾ, ਹੋ ਸਕਦਾ ਕਿਤੇ ਨਾ ਕਿਤੇ ਜਾ ਕੇ ਤੇਰਾ ਭਰਾ ਹੀ ਤੈਨੂੰ ਧੋਖਾ ਜਿਹਦੇ ਨਾਮ ਨਾਲ ਦਾ ਜੰਮਿਆ, ਦਿੰਦੀ ਹੈ ਦੁਨੀਆ ਧੋਖੇ। ਪਰ ਯਾਦ ਰੱਖੀ, ਕਈ ਜਿਹਦੇ ਨਾਲ ਰੂਹਦਾਰੀ ਹੋਵੇ ਨਾ, ਰੂਹਦਾਰੀ, ਰੂਹ ਦਾ ਰਿਸ਼ਤਾ ਹੋਵੇ, ਉਹ ਫਿਰ ਦੁਨੀਆ ਤੱਕ ਨਿਭਦੇ ਆ। ਤੇ ਸਾਡਾ ਸਾਡਿਆਂ ਮਹਾਂਪੁਰਖਾਂ ਦੇ ਨਾਲ, ਸਾਡਾ ਸਾਡਿਆਂ ਸਤਿਗੁਰਾਂ ਦੇ ਨਾਲ, ਸਾਡਾ ਸਾਡੀ ਮਾਤਾ ਸਾਹਿਬ ਕੌਰ ਦੇ ਨਾਲ ਰੂਹਦਾਰੀ ਹੈ, ਰੂਹ ਦਾ ਰਿਸ਼ਤਾ ਇੱਕ ਜਜ਼ਬਾਤਾਂ ਦਾ ਰਿਸ਼ਤਾ ਹੈ। ਤੇ ਮੈਨੂੰ ਦੱਸੋ, ਦੁਨੀਆ ਵਿੱਚ ਪੀਰ ਪੈਗੰਬਰ ਔਲੀਏ ਬਹੁਤ ਆਏ ਨੇ, ਪਰ ਕੋਈ ਸਾਡੇ ਪਿਓ ਦੀ ਥਾਂ ਵੀ ਨਹੀਂ ਖੜਿਆ। ਬਹੁਤ ਆਏ ਨੇ ਇੱਥੇ ਆਲਮ ਫਾਜ਼ਲ ਬਹੁਤ ਆਏ ਨੇ, ਪਰ ਕੋਈ ਸਾਡੇ ਪਿਓ ਦੇ ਥਾਂ ਵੀ ਨਹੀਂ ਖੜਿਆ। ਜੇ ਪਿਓ ਦੀ ਥਾਂ ਵੀ ਖੜਦੇ ਤੇ ਅੱਜ ਵੀ ਕਲਗੀਆਂ ਵਾਲਾ ਖੜਦਾ। ਕਹਿੰਦੇ ਆ ਨਾ ਆਪਣਾ ਸਾਡਾ ਪਿਤਾ ਗੁਰੂ ਗੋਬਿੰਦ ਸਿੰਘ, ਪਿਓ ਦੀ ਥਾਵੇਂ ਕੋਈ ਖੜਦਾ ਤੇ ਗੁਰੂ ਗੋਬਿੰਦ ਸਿੰਘ ਖੜਦੇ ਨੇ। ਹੈ ਦੁਨੀਆ ਬਹੁਤ, ਕੋਈ ਮਾਸੀ ਹੈ, ਕੋਈ ਤਾਈ ਹੈ, ਕੋਈ ਚਾਚੀ ਹੈ, ਰਿਸ਼ਤੇ ਨੇ ਬੜੇ ਦੁਨੀਆ ਦੇ, ਪਰ ਸਮਾਂ ਪਾ ਕੇ ਕੋਈ ਮਾਂ ਦੀ ਥਾਵੇਂ ਨਹੀਂ ਖੜਦੀ ਹੁੰਦੀ। ਅੱਜ ਵੀ ਜੇ ਮਾਂ ਦੀ ਥਾਵੇਂ ਖੜਦਾ ਤੇ ਉਹ ਮਾਤਾ ਸਾਹਿਬ ਕੌਰ ਖੜਦੇ ਨੇ, ਹੋਰ ਕੋਈ ਨਹੀਂ ਖੜਦਾ।
ਮਾਤਾ ਸਾਹਿਬ ਕੌਰ ਜੀ ਖੜਦੇ ਨੇ ਉਸ ਥਾਂ ਤੇ। ਤੇ ਮੈਂ ਬੇਨਤੀ ਕਰਨਾ, ਭੁੱਲਿਓ ਨਾ, ਇਹ ਹਮੇਸ਼ਾ ਯਾਦ ਰੱਖਣਾ ਵੀ ਸਾਡੇ ਮਾਤਾ, ਮਾਤਾ ਸਾਹਿਬ ਕੌਰ ਤੇ ਪਿਤਾ ਗੁਰੂ ਗੋਬਿੰਦ ਸਿੰਘ। ਦੁਨੀਆ ਧੱਕਾ ਦੇ ਜਵੇ, ਤੇਰਾ ਸਾਥੀ ਨਾ ਕੋਈ, ਮਾਂ ਪਿਓ ਦੁਨੀਆ ਇੱਕ ਥਾਂ ਸਮਾਂ ਆਉਂਦਾ ਸਭ ਛੱਡ ਜਾਂਦੇ ਨੇ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਰਿਸ਼ਤਾ ਜੋੜ ਲਈ। ਮੈਂ ਬਸ ਲਾਸਟ ਬੇਨਤੀ ਕਰਦਾ, ਰਿਸ਼ਤਾ ਜੋੜੀਂ ਰਿਸ਼ਤਾ। ਤੇ ਰਿਸ਼ਤਾ ਕਾਹਦਾ ਹੈ ਜੀ? ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਮੇਰੀ ਜਿੱਦਣ ਮਾਂ ਨਾ ਹੋਏਗੀ, ਮਾਂ ਦੀ ਥਾਵੇਂ ਵੀ ਇਹਨਾਂ ਨੂੰ ਖੜਾ ਕੇ ਵੇਖੀਂ, ਪਿਓ ਦੀ ਥਾਵੇਂ ਵੀ ਖੜਾ ਕੇ ਦੇਖੀਂ। ਕਹਿੰਦੇ ਦੁਨੀਆ ਦਾ ਬੱਚਾ ਭਾਵੇਂ ਚੋਰ ਵੀ ਹੋ ਜੇ, ਪਰ ਮਾਂ ਵਾਸਤੇ ਉਹਦੀ ਔਲਾਦ ਹੈ, ਸਿਆਣੀ ਔਲਾਦ। gurbani ਕਹਿੰਦੀ ਹੈ, ਸੋਤੇ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ, ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗੁਣ ਮੇਰਾ। ਜਿਵੇਂ ਮਾਂ ਆਪਣੇ ਬੱਚੇ ਦੇ ਔਗਣ ਨਹੀਂ ਚਿਤਾਰਦੀ, ਤੁਸੀਂ ਵੀ ਨਾ ਚਿਤਾਰਿਓ। ਤੇ ਮਾਤਾ ਸਾਹਿਬ ਦੇਵਾਂ ਦਾ ਸਥਾਨ ਹੈ ਹਜੂਰ ਸਾਹਿਬ ਦੀ ਧਰਤੀ ਤੇ। ਜਾਂਦੇ ਹੋ ਨਾ, ਦਰਸ਼ਨ ਕਰਦੀਆਂ ਨੇ ਸੰਗਤਾਂ, ਤੇ ਮਾਣ ਕਰਿਆ ਕਰੋ, ਸਾਡੀ ਇਹ ਉਹ ਮਾਂ ਜਿਹਦੇ ਨਾਲ ਸਾਡਾ ਜਜ਼ਬਾਤਾਂ ਦਾ, ਸਾਡਾ ਰੂਹ ਦਾ ਰਿਸ਼ਤਾ ਹੈ। ਇਹ ਮਾਣ ਹੈ ਸਾਨੂੰ। ਜਾਂਦੀ ਜਾਂਦੀ ਵਾਰ ਆਖਿਓ, ਆਪਣੇ ਪਿਤਾ ਨੂੰ ਇਦਾਂ ਹੱਥ ਜੋੜਿਓ ਜੀ, ਜਿਹੜੇ ਬੈਠੇ ਹੋ ਏਦਾਂ ਹੱਥ ਜੋੜ ਕੇ ਆਖੋ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਕੀ ਆਖਣਾ? ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਤੇ ਸਾਡੀ ਮਾਂ ਕੌਣ ਹੈ? ਧੰਨ ਮਾਤਾ ਸਾਹਿਬ ਕੌਰ ਜੀ। ਬੋਲਿਓ।